ਮੇਰਾ ਦਾ ਇੱਕ ਭਰਾ, ਛੇ ਭੈਣਾਂ, ਛੇ ਭੈਣਾਂ। ਮੇਰਾ ਫੌਜੀ ਵੀਰ ਆ ਗਿਆ, ਓਏ ਲੋਕੋ ਰਸਤਾ ਛੱਡ ਦੋ।
ਸ਼ਹੀਦ ਅਜੇ ਸਿੰਘ, ਪੰਜਾਬ ਦਾ ਉਹ ਪੁੱਤ ਜਿਸ ਦੀ ਸ਼ਹਾਦਤ ਨੂੰ ਅੱਜ ਸਾਰਾ ਦੇਸ਼ ਸਿਜਦਾ ਕਰ ਰਿਹਾ ਹੈ।
ਰਸਤਾ ਮੁੱਕ ਗਿਆ ਓਏ।
ਸ਼ਹੀਦ ਦੀ ਇਹ ਪੁਰਾਣੀ ਵੀਡੀਓ ਹੁਣ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਅਜੇ ਸਿੰਘ ਫੌਜ 'ਚ ਭਰਤੀ ਹੋਣ ਮਗਰੋਂ ਮਾਪਿਆਂ ਨਾਲ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ, ਕੇਕ ਕੱਟ ਰਹੇ ਨੇ, ਭੈਣਾਂ ਫੌਜੀ ਸਾਹਿਬ ਫੌਜੀ ਸਾਹਿਬ ਕਹਿ ਰਹੀਆਂ ਨੇ, ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਖੁਸ਼ੀਆਂ ਮਾਯੂਸੀ 'ਚ ਬਦਲ ਜਾਣਗੀਆਂ। ਜਿਸ ਫੌਜ ਦੀ ਵਰਦੀ 'ਚ ਪੁੱਤ ਨੂੰ ਦੇਖ ਕੇ ਮਾਪਿਆਂ ਦਾ ਕੱਦ ਮਾਣ ਨਾਲ ਵੱਧ ਗਿਆ ਸੀ, ਉਸੇ ਵਰਦੀ 'ਚ ਪੁੱਤ ਦੀ ਦੇਹ ਦੇਖ ਕੇ ਮਾਪਿਆਂ ਦੀਆਂ ਤਾਹਾਂ ਨਿਕਲ ਗਈਆਂ।
ਮੇਰਾ ਫੌਜੀ ਵੀਰ ਆ ਗਿਆ, ਓਏ ਲੋਕੋ ਰਸਤਾ ਛੱਡ ਦੋ।
ਜਦੋਂ ਪੁੱਤ ਪਹਿਲੀ ਵਾਰ ਫੌਜ 'ਚ ਭਰਤੀ ਹੋ ਕੇ ਘਰ ਆਇਆ ਸੀ ਤਾਂ ਅਜੇ ਸਿੰਘ ਦੇ ਸਲੂਟ ਮਾਰਨ ਤੇ ਪੂਰੇ ਪਰਿਵਾਰ ਨੇ ਤਾੜੀਆਂ ਮਾਰੀਆਂ ਸੀ। ਪਰ ਜਦੋਂ ਪੁੱਤ ਨੂੰ ਫੌਜ ਨੇ ਸਰਕਾਰੀ ਸਨਮਾਨਾਂ ਨਾਲ ਵਿਦਾਇਗੀ ਦਿੱਤੀ ਤਾਂ ਬਜ਼ੁਰਗ ਮਾਪਿਆਂ ਤੇ ਭੈਣਾਂ ਲਈ ਅਜੇ ਸਿੰਘ ਦੀ ਦੇਹ ਅੱਗੇ ਖੜਨਾ ਔਖਾ ਹੋ ਗਿਆ। ਸ਼ਹੀਦ ਅਜੇ ਸਿੰਘ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀ। 6 ਭੈਣਾਂ ਨੇ ਰੱਬ ਤੋਂ ਅਰਦਾਸਾਂ ਕਰਕੇ ਆਪਣੇ ਸੋਹਣੇ ਵੀਰ ਨੂੰ ਮੰਗਿਆ ਸੀ, ਪਰ ਉਸੇ ਵੀਰ ਦੀ ਜਦੋਂ ਬਕਸੇ 'ਚ ਬੰਦ ਦੇਹ ਦੇਖੀ ਤਾਂ ਭੈਣਾਂ ਬੇਸੁੱਧ ਹੋ ਗਈਆਂ।
ਭੈਣਾਂ ਦਾ ਇੱਕ ਭਰਾ, ਛੇ ਭੈਣਾਂ, ਛੇ ਭੈਣਾਂ। ਪਾਣੀ ਨਹੀਂ, ਸਾਨੂੰ ਭਰਾ ਚਾਹੀਦਾ, ਸਾਡਾ।
ਭਰਾ ਚਾਹੀਦਾ। ਮੇਰਾ ਫੌਜੀ ਵੀਰ ਆ ਗਿਆ। ਓਏ ਲੋਕੋ, ਰਸਤਾ ਛੱਡ ਦੋ, ਮੇਰਾ ਰਸਤਾ ਮੁੱਕ ਗਿਆ ਓਏ। ਹਾਏ, ਮੈਂ ਤਾਂ ਮੰਗਦੀ ਸੀ ਰੱਬਾ ਦਿਲ ਨਾ ਚੜਾਈ, ਹਾਏ ਰੱਬਾ ਦਿਲ ਨਾ ਚੜਾਈ, ਹਾਏ ਰੱਬਾ ਰਸਤਾ ਕਿਉਂ ਮੁਕਾਇਆ ਤੂੰ? ਉਹ ਤਾਂ ਰੇਸ ਲਾ ਕੇ ਭੱਜ ਲੈਂਦਾ।
ਰੋਂਦੇ ਸ਼ਹੀਦ ਦੇ ਪਰਿਵਾਰ ਦਾ ਹਾਲ ਦੇਖ ਕੇ ਹਰ ਕੋਈ ਭਾਵੁਕ ਹੋ ਗਿਆ। ਅੱਤ ਦੀ ਗਰੀਬੀ ਵਿੱਚ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਅਗਨੀਵੀਰ 2022 ਦੇ ਵਿੱਚ ਭਰਤੀ ਹੋਇਆ ਸੀ, ਪਰ 23 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ। ਦੱਸ ਦਈਏ, ਅਜੇ ਸਿੰਘ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ 'ਚ ਹੋਏ ਬਾਰੂਦੀ ਸੁਰੰਗ ਧਮਾਕੇ 'ਚ ਸ਼ਹੀਦ ਹੋ ਗਏ ਸੀ। ਪਿਓ ਨੇ ਕੰਬਦੇ ਹੱਥਾਂ ਤੇ ਲੜਖੜਾਉਂਦੇ ਪੈਰਾਂ ਨਾਲ ਪੁੱਤ ਨੂੰ ਅੰਤਿਮ ਵਿਦਾਈ ਦਿੱਤੀ। 12ਵੀਂ ਪਾਸ ਕਰਨ ਮਗਰੋਂ ਅਜੇ ਸਿੰਘ ਫੌਜ 'ਚ ਭਰਤੀ ਹੋਏ ਸੀ। ਪਰਿਵਾਰ ਨੂੰ ਉਮੀਦ ਸੀ ਕਿ ਪੁੱਤਰ ਪਰਿਵਾਰ ਦਾ ਸਹਾਰਾ ਬਣੇਗਾ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਪੁੱਤ ਸ਼ਹੀਦ ਹੋ ਜਾਵੇਗਾ। ਪਰਿਵਾਰ ਨੂੰ ਪੁੱਤ ਦੀ ਸ਼ਹੀਦੀ ਤੇ ਮਾਣ ਹੈ, ਪਰ ਜਵਾਨ ਪੁੱਤਰ ਦੀ ਮੌਤ ਦਾ ਗਮ ਕਦੇ ਭੁੱਲਿਆ ਨਹੀਂ ਜਾ ਸਕਦਾ।
ਮੇਰਾ ਰਸਤਾ ਮੁੱਕ ਗਿਆ ਓਏ। ਹਾਏ, ਮੈਂ ਤਾਂ ਮੰਗਦੀ ਸੀ ਰੱਬਾ ਦਿਲ ਨਾ ਚੜਾਈ।